ਜ਼ਾਲਮ ਔਰੰਗਜ਼ੇਬ ਸੀ ਉਹ ਜ਼ੁਲਮ ਕਮਾਉਂਦਾ, ਜ਼ਾਲਮ ਔਰੰਗਜ਼ੇਬ ਸੀ ਉਹ ਜ਼ੁਲਮ ਕਮਾਉਂਦਾ।
ਕੁੱਤਾ ਰਾਜ ਮੋਹਾਲੀਏ ਬਈ, ਕੁੱਤਾ ਰਾਜ ਮੋਹਾਲੀਏ, ਫਿਰ ਕੱਟੀ ਕੱਟੇ
ਨਰਕੋਂ ਭੈੜੇ ਵਕਤ ਸੀ ਕਣਕਾਂ ਦੇ ਕੱਟੇ। ਆਪਣੇ ਹੱਥੀਂ ਆਪਣਾ ਉਹ ਮਾਣਕ ਢਾਉਂਦਾ, ਜ਼ਾਲਮ ਔਰੰਗਜ਼ੇਬ ਸੀ ਉਹ ਜ਼ੁਲਮ ਕਮਾਉਂਦਾ।
ਕਿਤਾਬ ਦਾ ਸ਼ਾਹਜਹਾਨ ਉਸ ਕੈਦੀ ਕਰਿਆ, ਭਾਈ ਕਤਲ ਕਰਾ ਦਿੱਤੇ ਜ਼ਾਲਮ ਨਾ ਡਰਿਆ।
ਹਿੰਦੂਆਂ ਨੂੰ ਇਸਲਾਮ ਦੇ ਵਿੱਚ ਲਿਆਉਣਾ ਚਾਹੁੰਦਾ, ਜ਼ਾਲਮ ਔਰੰਗਜ਼ੇਬ ਸੀ ਉਹ ਜ਼ੁਲਮ ਕਮਾਉਂਦਾ।
ਜੰਜੂ ਗਲੋਂ ਤਾਰ ਕੇ ਬਈ, ਜੰਜੂ ਗਲੋਂ ਤਾਰ ਕੇ।
ਜੰਜੂ ਗਲੋਂ ਤਾਰ ਕੇ ਕਰ ਸੁੰਨਤ ਸਭ ਦੀ, ਪਰਜਾ ਧਰਮ ਬਚਾਉਣ ਦੇ ਉਪਰਾਲੇ ਲੱਭਦੀ। ਪਾਕ ਪਵਿੱਤਰ ਮੰਦਿਰਾਂ ਨੂੰ ਪਾਪੀ ਢਾਉਂਦਾ,
ਜ਼ਾਲਮ ਔਰੰਗਜ਼ੇਬ ਸੀ ਉਹ ਜ਼ੁਲਮ ਕਮਾਉਂਦਾ। ਧਰਤੋਂ ਸੀ ਉਤਾਰਦਾ ਜੋ ਮੂਹਰੇ ਬੋਲੇ, ਵੇਖ ਵੇਖ ਕੇ ਰੱਬ ਦਾ ਸਿੰਘਾਸਣ ਡੋਲੇ।
ਹਜ਼ਰਤ ਹੰਝੂ ਲਹੂ ਦੇ ਸੀ ਰਿਹਾ ਵਹਾਉਂਦਾ,
ਜ਼ਾਲਮ ਔਰੰਗਜ਼ੇਬ ਸੀ ਉਹ ਜ਼ੁਲਮ ਕਮਾਉਂਦਾ। ਮਾਲਕ ਭਾਰਤ ਵਰਸ਼ ਦਾ ਬਈ, ਮਾਲਕ ਭਾਰਤ ਵਰਸ਼ ਦਾ। ਮਾਲਕ ਭਾਰਤ ਵਰਸ਼ ਦਾ ਬਣ ਗਿਆ ਦਰਿੰਦਾ, ਆਪਣੇ ਰਾਜ ਵਿੱਚ ਜਿਉਣ ਨਾ ਲੋਕਾਂ ਨੂੰ ਦਿੰਦਾ।
ਦੇਖੋ ਡੁੱਬਦੇ ਧਰਮ ਨੂੰ ਹੁਣ ਕੌਣ ਬਚਾਉਂਦਾ,
ਜ਼ਾਲਮ ਔਰੰਗਜ਼ੇਬ ਸੀ ਉਹ ਜ਼ੁਲਮ ਕਮਾਉਂਦਾ। ਉਹ ਪੰਡਤ ਸੀ ਕਸ਼ਮੀਰ ਦੇ, ਪੰਡਤ ਸੀ ਕਸ਼ਮੀਰ ਦੇ ਰੋ ਰੋ ਕੇ ਹੰਬੇ, ਰਿਸ਼ੀ ਮੁਨੀ ਘਬਰਾ ਗਏ, ਪੈਗੰਬਰ ਕੰਬੇ।
ਪੱਪਲਾਂ ਦਾ ਕਰਨੈਲ ਸੀ ਫਟਕਾਰਾਂ ਪਾਉਂਦਾ,
ਜ਼ਾਲਮ ਔਰੰਗਜ਼ੇਬ ਸੀ ਉਹ
ਕਮਾਉਂਦਾ। ਜ਼ਾਲਮ ਔਰੰਗਜ਼ੇਬ ਸੀ, ਉਹ ਜ਼ੁਲਮ ਕਮਾਉਂਦਾ।
ਜਦੋਂ ਇਤਿਹਾਸ ਦੀ ਸਿਰਜਣਾ ਹੁੰਦੀ ਆ ਤਾਂ ਇਹ ਵਰਤਾਰੇ ਇਸ ਤਰ੍ਹਾਂ ਵਰਤਦੇ ਨੇ। ਜਦੋਂ ਅਕਾਲ ਪੁਰਖ ਪ੍ਰਮਾਤਮਾ ਧਰਤੀ ਦੇ ਉੱਤੇ ਕਿਸੇ ਨੂੰ ਜਨਮ ਦੇ ਕੇ ਭੇਜਦਾ ਹੈ, ਤਾਂ ਇੱਕ ਤਾਂ ਉਹ ਕੈਟਾਗਰੀ ਬਣ ਜਾਂਦੀ ਹੈ ਜਿਹੜੇ ਆਪ ਦਾ ਮੱਥਾ ਅਕਾਲ ਪੁਰਖ ਪ੍ਰਮਾਤਮਾ ਦੇ ਚਰਨਾਂ ਤੇ ਰੱਖ ਦਿੰਦੇ ਨੇ, ਮੱਥਾ ਟੇਕ ਦਿੰਦੇ ਨੇ ਤੇ ਇਹ ਕਹਿ ਦਿੰਦੇ ਨੇ, ਸੱਚੇ ਪਾਤਸ਼ਾਹ, ਇਹ ਮਸਤਕ ਤੁਹਾਡੇ ਅੱਗੇ ਝੁਕਣ ਲਈ ਆਇਆ, ਇਹਦੇ ਵਿੱਚ ਕੋਈ ਹੰਕਾਰ ਜਾਂ ਫਤੂਰ ਨਾ ਆਵੇ, ਕਿਰਪਾ ਕਰਿਓ ਇਹ ਮੱਥਾ ਅਸੀਂ ਟੇਕਦੇ ਰਹੀਏ, ਕਦੇ ਉੱਚਾ ਨਾ ਹੋਵੇ ਤੁਹਾਤੋਂ ਜਾਂ ਸੰਗਤ ਤੋਂ। ਤੇ ਇੱਕ ਉਹ ਹੁੰਦੇ ਨੇ ਜਿਹੜੇ ਬੜੇ ਬਦਕਿਸਮਤ ਹੁੰਦੇ ਨੇ, ਉਹ ਮੱਥਾ ਟੇਕਣ ਦੀ ਥਾਂ ਮੱਥਾ ਲਾ ਲੈਂਦੇ ਨੇ। ਦੋ ਹਿੱਸਿਆਂ 'ਚ ਦੁਨੀਆ ਦਾ ਇਤਿਹਾਸ ਵੰਡਿਆ ਗਿਆ, ਇੱਕ ਮੱਥਾ ਟੇਕਣ ਵਾਲੇ, ਇੱਕ ਮੱਥਾ ਲਾਉਣ ਵਾਲੇ। ਪਰ ਤੁਸੀਂ ਇਤਿਹਾਸ ਦਾ ਫੈਸਲਾ ਦੇਖੋ, ਇਤਿਹਾਸ ਨੇ ਆਪਦਾ ਫੈਸਲਾ ਦਿੱਤਾ। ਜਿਹੜੇ ਮੱਥਾ ਟੇਕਣ ਵਾਲੇ ਸਨ ਉਹਨਾਂ ਦੀਆਂ ਜੈ ਜੈਕਾਰਾਂ ਹੋ ਗਈਆਂ, ਕਿਉਂਕਿ ਮੱਥਾ ਟੇਕਿਆ ਬਾਬੇ ਲਹਿਣੇ ਨੇ, ਉਹਨੂੰ ਗੁਰਗੱਦੀ ਤੇ ਬਿਠਾਤਾ ਸੱਚੇ ਪਾਤਸ਼ਾਹ ਨੇ। ਮੱਥਾ ਟੇਕਣ ਵਾਲੇ ਨੂੰ ਇੰਨਾ ਸਨਮਾਨ ਮਿਲਦਾ ਵਾਹਿਗੁਰੂ ਦੇ ਘਰੇ, ਉਹ ਦੂਜੇ ਗੁਰੂ ਅੰਗਦ ਦੇਵ ਜੀ ਬਣ ਗਏ। ਮੱਥਾ ਟੇਕਿਆ ਗੁਰੂ ਅਮਰਦਾਸ ਜੀ ਨੇ, ਕਹਿੰਦੇ ਸਨ ਇਹ ਅਮਰ ਨੂੰ ਥਾਮਾ, ਤੇ ਗੁਰਗੱਦੀ ਤੇ ਬਿਰਾਜਮਾਨ ਹੋ ਗਏ ਗੁਰੂ ਅਮਰਦਾਸ ਜੀ। ਮੱਥਾ ਟੇਕਿਆ ਭਾਈ ਜੇਠੇ ਨੇ। ਆਪਾਂ ਨੂੰ ਪਤਾ ਹੈ ਬਈ ਲਾਹੌਰ ਹਰਦਾਸ ਜੀ ਦੇ ਘਰੇ ਮਾਤਾ ਦਇਆ ਕੌਰ ਦੀ ਪਵਿੱਤਰ ਕੁੱਖ ਤੋਂ ਇੱਕ ਬੱਚੇ ਨੇ ਜਨਮ ਲਿਆ ਸੀ, ਨਾਂ ਰੱਖਿਆ ਜੇਠਾ। ਤੇ ਮਾਤਾ ਪਿਤਾ ਸਿਰ ਤੋਂ ਉੱਠ ਗਏ, ਨਾਨੀ ਪਾਸਰ ਕੇ ਲੈ ਗਈ। ਨਾਨੀ ਨੇ ਪਾਲਿਆ, ਛੋਲੇ ਦੇ ਦਿੱਤੇ ਉਬਾਲੇ ਹੋਏ ਘੁੰਗਣੀਆਂ ਕਿ ਵੇਚਿਆ ਕਰੋ। ਤੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੂੰ ਮਾਤਾ ਜੀ ਪੁੱਛਦੇ ਨੇ ਕਿ ਬੀਬੀ ਭਾਨੀ ਦਾ ਵਿਆਹ ਕਰ ਦਈਏ। ਗੁਰੂ ਸਾਹਿਬ ਕਹਿੰਦੇ, ਜਿਹਨੇ ਦਿੱਤੀ ਆਪੇ ਵਿਆਹ ਕਰੇਗਾ, ਆਪੇ ਸੰਜੋਗ ਬਣਾਵੇਗਾ, ਸੇਵਾ ਕਰਿਆ ਕਰੋ। ਤੇ ਕਹਿਣ ਲੱਗੇ, ਕਿਹੋ ਜਿਹਾ ਬੱਚਾ ਚਾਹੀਦਾ? ਇਹ ਟੋਕਰੀ ਚੁੱਕੀ ਜਾਂਦਾ ਸੀ। ਕਹਿੰਦੇ ਇਹਦੇ ਵਰਗਾ। ਮਹਾਰਾਜ ਕਹਿੰਦੇ, ਇਹਦੇ ਵਰਗਾ ਤਾਂ ਇਹੀ ਹੈ, ਇਹਦੇ ਵਰਗਾ ਤਾਂ ਇਹੀ ਆ। ਘੁੰਗਣੀਆਂ ਵੇਚਣ ਵਾਲੇ ਨਾਲ ਬੀਬੀ ਭਾਨੀ ਵਿਆਹ ਤੀ। ਹੁਣ ਇਹੋ ਹੋਰ ਨਹੀਂ ਕੋਏ ਨਾ ਕੇ ਹੋਣਾ ਨਾ ਓਏ।
ਇੱਥੇ ਬਹਿ ਜਾਓ। ਨਬੀ ਕੇ, ਨਬੀ ਕੇ, ਨਬੀ ਕੇ। ਪਤਾ ਮੈਨੂੰ।
ਜੇ ਮੁਸਲਮਾਨ ਮਰਦੇ ਨੇ, ਠੀਕ ਹੈ, ਨਹੀਂ ਕਤਲ ਹੋਣ ਲਈ ਤਿਆਰ ਹੋ ਜਾਣ।
ਭਰਾਵਾ।
ਜਦੋਂ ਔਖਾ ਵੇਲਾ ਆਉਂਦਾ, ਫਿਰ ਉਹੀ ਵਾਹਿਗੁਰੂ ਯਾਦ ਆਉਂਦਾ ਜਿਹਨੂੰ ਆਪਾਂ ਪਹਿਲਾਂ ਯਾਦ ਨਹੀਂ ਕਰਦੇ। ਪਹਿਲਾਂ ਯਾਦ ਕਰੀਏ ਤਾਂ ਚੰਗੀ ਗੱਲ ਹੈ। ਜਾ ਕੋ ਮੁਸ਼ਕਲ ਅੱਤ ਬਣੇ, ਢੋਈ ਕੋਇ ਨਾ ਦੇ। ਲਾਗੂ ਹੋਏ ਦੁਸ਼ਮਣਾ, ਸਾਕ ਤੇ ਭੱਜ ਖੜੇ, ਸਭੋ ਭੱਜੈ ਆਸਰਾ, ਚੁਕੈ ਸਭ ਸਰਾਓ, ਚੇਤਾ ਮੈਂ ਉਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਓ। ਕਸ਼ਮੀਰੀ ਪੰਡਤ ਅਮਰਨਾਥ ਦੇ ਮੰਦਰ ਚ ਗਏ, ਆਵਾਜ਼ਾਂ ਦਿੱਤੀਆਂ, ਆਪਦੇ ਇਸ਼ਟ ਨੂੰ ਯਾਦ ਕੀਤਾ, ਅੰਦਰੋਂ ਆਵਾਜ਼ ਆ ਗਈ, ਤੁਹਾਡੇ ਦੁੱਖਾਂ ਦੀ ਦਾਰੂ।